ਹਾਂਜੀ, ਸਤਿ ਸ੍ਰੀ ਅਕਾਲ ਮਿੱਤਰ ਪਿਆਰਿਓ।
हम मालूम है तेरे बाप को मत सिखा।
ਤੇ ਕਹਿੰਦੀ ਹੈਗੇ ਤਾਂ ਅਸੀਂ ਲੇਟ ਆ, ਪਰ ਜਿਹੜਾ ਸਾਡਾ ਵਲੌਗ ਆ ਉਹ ਨਹੀਂ ਵਿੱਚ ਰਹਿਣਾ ਚਾਹੀਦਾ ਹਨਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਜੀ, ਚੜ੍ਹਦੀ ਕਲਾ। ਆ ਵਿੱਚ ਮਸ਼ਹੂਰੀ ਆ ਗਈ ਸੀਗੀ ਜੀ।
देखा आपने लापरवाही का नतीजा है।
ਸਮਾਨ ਅਸੀਂ ਆਪਦਾ ਲਾ ਲਿਆ ਸੈਮੀਨਾਰ ਹਾਲ 'ਚ।
ਮਤਲਬ ਤੇਰਾ ਸਮਾਨ
ਉਹ ਯਾਰ ਮਤਲਬ ਵੀ ਕੈਮਰਾ ਵਗੈਰਾ ਸਾਰਾ ਕੁਝ ਲਾਤਾ।
अरे कहना क्या चाहते हो?
ਲਓ ਜੀ, ਕੰਮ ਕਾਰ ਕਰਕੇ ਹੋ ਗਏ ਵਿਹਲੇ। ਜਿੰਨੇ ਖੜੇ ਨੇ ਸਾਰੇ ਮੇਰੇ ਚੇਲੇ।
बड़ा हरामी हो बेटा।
ਪਲੀਜ਼ ਤੁਹਾਡਾ ਨੂਰਾਨੀ ਚਿਹਰਾ, ਨੂਰਾਨੀ ਚਿਹਰਾ ਵੀਡੀਓ 'ਚ ਲੈ ਕੇ ਆਓ, ਚਮਕ ਪਵੇ ਸਕੋਰ।
ऐसे तो नहीं होता है।
ਅੱਜ ਕੱਲ੍ਹ ਹੀ ਵੀਡੀਓ ਭੇਜੀ, ਮੈਂ ਨਾਲ ਦੀ ਨਾਲ ਦੇ ਦੇਣਾ ਐਡਿਟ ਕਰਕੇ, ਪਰ ਪਾਉਂਦੇ ਹੀ ਨਹੀਂ। 2 ਦਿਨ ਪੋਡਕਾਸਟ।
ਇੰਨੇ ਕੁ ਨਾ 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 ਸੁਣੋ,
ਮੈਂ ਨਾਲ ਦੀ ਨਾਲ ਐਡਿਟ ਕਰਕੇ ਦੇ ਦਿੰਦਾ ਹੁਣ।
ਬਸ ਇਹ ਆ ਵੀਡੀਓ ਗਈ ਆ ਗਈ, ਇੰਨੇ ਕੁ ਪੰਪ ਬਹੁਤ ਨੇ ਕਿ ਹੋਰ ਦਈਏ।
ਆਹ ਲੱਛਣਾਂ ਕਰਕੇ ਇਹਨਾਂ ਨੂੰ ਕੋਈ ਯੂਨੀਵਰਸਿਟੀ ਨਹੀਂ ਵਾੜਦਾ, ਆਹੀ ਲੱਛਣਾਂ ਕਰਕੇ। ਆਹ ਨਾਲ ਚੰਗਾ ਭਲਾ ਗਿਆਨੀ ਧਿਆਨੀ ਦਾ ਦੱਸ ਤੇ।
चीटिंग करता है तू, चीटिंग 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 करता है तू।
ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਜਿਹੜਾ ਹੋਇਆ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਯਾਰ ਮੈਂ ਤਾਂ ਪਹਿਲਾਂ ਇਹ ਪ੍ਰੋਗਰਾਮ ਦੇਖਿਆ ਜੀ ਚ ਨਾ ਚਾਹ ਨਾ ਪਾਣੀ, ਕੁਝ ਹੋਰ ਹੈ ਹੀ ਨਹੀਂ, ਰੋਟੀ ਤਾਂ ਦੂਰ ਦੀ ਗੱਲ ਹੈ। ਅਸੀਂ ਯਾਰ ਮੁੱਲ ਦੇ ਆ ਕੇ ਸਮੋਸੇ ਖਾਧੇ ਨੇ, ਥੋੜੀ ਹੁੰਦਾ ਯਾਰ।
गजब बेइज्जती है।
ਹਾਏ ਹਾਏ, ਦੁਬਾਰਾ ਸੀ ਦੁਬਾਰਾ। ਆ ਤੇਰੀ ਸਮਾਈਲ ਨੇ ਮੈਨੂੰ ਕੀ ਲਿਆ ਹੋਇਆ, ਹੋਰ ਕੁਝ ਨਹੀਂ ਹੈ ਦੁਨੀਆ ਤੇ, ਹੋਰ ਕੁਝ ਨਹੀਂ, ਜਿਹੜੀ ਤੂੰ ਸਮਾਈਲ ਮਾਰਦਾ ਨਾ। ਹਾਏ ਹਾਏ, ਨਾ ਭੁਰ ਜਾਣਗੀਆਂ, ਭੁਰ ਜਾਣਗੀਆਂ, ਭੁਰ ਜਾਣਗੀਆਂ।
ए उठा ले रे देवा, उठा ले रे बाबा।
ਯਾਰ ਤੇਰਾ ਫੋਨ ਕਾਲਾ ਕਾਲਾ ਜਿਹਾ ਕਾਹਦੇ ਦਿਖਾਉਣ ਲੱਗ ਗਿਆ ਵੀਰੇ, ਰੰਗ ਖਰਾਬ ਕਰਨ ਲੱਗ ਗਿਆ ਇਹ ਆਪਣੇ।
मैं नहीं बताऊंगा।
ਆ ਕੌਣ ਆ ਗਿਆ? ਕਹਿੰਦੇ ਕੌਣ ਆ ਗਿਆ? ਸਾਡਾ ਵਿਛੜਿਆ ਸਾਥੀ ਮਿਲ ਗਿਆ, ਸਾਡਾ ਪੁਰਾਣਾ ਮੁੰਡਾ ਆ ਗਿਆ। ਲਓ ਜੀ, ਦੁੱਧ ਤੇ ਪਨੀਰ ਨੂੰ ਸਾਈਡ ਤੇ ਕਰਕੇ ਮੁੰਡਾ ਜੱਫੀ ਪਾਉਣ ਨੂੰ ਆਇਆ। ਹਾਂਜੀ, ਸਤਿ ਸ੍ਰੀ ਅਕਾਲ ਮਿੱਤਰ ਪਿਆਰਿਓ, ਫੇਰ ਪਹੁੰਚ ਗਏ ਅੱਜ ਅਸੀਂ। ਅੱਜ ਅਸੀਂ ਕੱਢ ਲਈਆਂ ਟੌਰਾਂ, ਮੈਂ ਤੇ ਸੁਖਚੈਨ ਸਿੰਘ ਦੋਹਾਂ ਨੇ। ਤੇ ਅੱਜ ਅਸੀਂ ਕਰਾਂਗੇ ਕੰਮ। ਕੰਮ ਅਸੀਂ ਕੀ ਕਰਨੇ ਆ, ਅਸੀਂ ਸਵੇਰੇ ਲੇਟ ਫਿਰਦੇ ਆ ਤੇ ਰਾਤ ਇਹ ਪਾਰਟੀਆਂ ਖਾਂਦੇ ਫਿਰਦੇ ਸੀਗੇ, ਹੁਣ ਇਹ ਲੇਟ ਆਏ ਨੇ। ਤੇ ਅੱਜ ਦਾ ਬਲੌਗ ਸ਼ੁਰੂ ਕਰਦੇ ਆ। ਅੱਜ ਬਲੌਗ 10 ਹੁਣੀ ਸ਼ੁਰੂ ਕਰਨਗੇ ਤੇ ਉਹ ਤੋਂ ਬਾਅਦ ਹੁਣ ਚੱਲੇ ਯੂਨੀਵਰਸਿਟੀ। ਯੂਨੀਵਰਸਿਟੀ ਜਾ ਕੇ ਆਪਾਂ ਕਰਨਾ ਕੰਮ, ਨਾਲ ਨਾਲ ਤੁਹਾਨੂੰ ਦਿਖਾਵਾਂਗੇ, ਨਾਲ ਨਾਲ ਬਲੌਗ। ਤੇ ਜੇ ਮਿੱਤਰ ਪਿਆਰੇ, ਹਾਂਜੀ ਫਾਰਮੈਟ ਮਾਰ ਦਿਓ ਜੀ। ਕੀ ਹੈ ਜੀ? ਨਾ ਨਾ ਜੀ ਨਾ ਨਾ। ਤੇ ਮਿੱਤਰ ਪਿਆਰੇ ਹੋਣਗੇ ਉੱਥੇ, ਸਾਰਿਆਂ ਨੂੰ ਮਿਲਾਵਾਂਗੇ, ਦਿਖਾਵਾਂਗੇ। ਤੇ ਆਜੋ ਫਿਰ ਚੱਲਦੇ ਹਾਂ ਯੂਨੀਵਰਸਿਟੀ।
ਲਓ ਜੀ, ਆਪਾਂ ਆ ਗਏ ਹੁਣ ਕੈਮਰੇ ਤੇ। ਤੇ ਕਹਿੰਦੀ ਹੈਗੇ ਤਾਂ ਅਸੀਂ ਲੇਟ ਆ, ਪਰ ਜਿਹੜਾ ਸਾਡਾ ਵਲੌਗ ਆ ਉਹ ਨਹੀਂ ਵਿੱਚ ਰਹਿਣਾ ਚਾਹੀਦਾ ਹਨਾ। ਵੀ ਚੱਕ ਕੇ ਸਮਾਨ, ਮੈਨੂੰ ਡਰ ਜਿਹਾ ਲੱਗੀ ਜਾਂਦਾ ਹੈ ਵੀ ਮੈਂ ਗਿਰ ਨਾ ਜਾਵਾਂ। ਤੇ ਵਾਹ ਜੀ ਵਾਹ, ਘੁੰਮ ਘੁੰਮ ਕੇ ਅਸੀਂ ਉੱਪਰ ਚੜ੍ਹਦੇ ਹਾਂ, ਘੁੰਮ ਘੁੰਮ ਕੇ ਥੱਲੇ ਉਤਰਦੇ ਹਾਂ। ਘੁੰਮਣ ਘੇਰੀਆਂ ਪਈਆਂ ਹੋਈਆਂ ਜ਼ਿੰਦਗੀ 'ਚ। ਲਓ ਜੀ, ਯੂਨੀਵਰਸਿਟੀ ਐਂਟਰੀ ਮਾਰਤੀ ਹੈ ਜੀ। ਇਹ ਦੇਖੋ, ਲਸ਼ਕੋਰੇ ਨਹੀਂ ਪੈਂਦੇ, ਮੁੰਡਾ ਦਿਖਦਾ ਹੀ ਨਹੀਂ ਹੈਗਾ।
ਲਓ ਜੀ, ਕਹਿੰਦੇ ਅਸੀਂ ਆਪਣਾ ਅਸਲਾ ਲੈ ਕੇ ਯੂਨੀਵਰਸਿਟੀ ਪਹੁੰਚ ਗਏ ਆ ਤੇ ਹੁਣ ਤਿਆਰੀ ਕਰਕੇ, ਹਾਂ ਤਨਾਲੀ ਆ ਸਾਡੇ ਕੋਲ, ਤੇ ਤਿਆਰੀ ਤਿਉਰੀ ਕਰਕੇ ਫਿਰ ਦੇਖਦੇ ਆ ਚਾਹ ਪਿਲਾਉਂਦੇ ਨੇ ਕਿ ਨਹੀਂ।
ਲੋਕਾਂ ਕੋਲ ਨਾਲ ਹੀ ਨਾ ਸਾਡੇ ਕੋਲ ਨਾਲ।
ਮੈਨੂੰ ਲੱਗਦਾ ਤਾਂ ਹੈ ਨਹੀਂ ਅੱਜ,
ਆਪਣੇ ਲੇਖਾਂ 'ਚ ਚਾਹ ਨਹੀਂ ਹੈ ਬਈ, ਇਹ ਤਾਂ ਦੁਪਹਿਰੇ ਮਿਲੂਗੀ 12 ਵਜੇ ਵਾਲੀ।
ਹਨਾ। ਨਹੀਂ ਚਲੋ ਦੇਖਦੇ ਆ, ਬਾਕੀ ਆਜੋ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਜੀ, ਚੜ੍ਹਦੀ ਕਲਾ ਆ।
ਚੜ੍ਹਦੀ ਕਲਾ ਜੀ।
ਵਿੱਚ ਮਸ਼ਹੂਰੀ ਆ ਗਈ ਸੀਗੀ ਜੀ। ਤੇ ਸਮਾਨ ਅਸੀਂ ਆਪਦਾ ਲਾ ਲਿਆ ਸੈਮੀਨਾਰ ਹਾਲ 'ਚ।
ਕੀ ਮਤਲਬ ਤੇਰਾ ਸਮਾਨ ਲਾ ਲਿਆ?
ਉਹ ਯਾਰ ਮਤਲਬ ਵੀ ਕੈਮਰਾ ਵਗੈਰਾ ਸਾਰਾ ਕੁਝ ਲਾਤਾ, ਉਹ ਕਿਹਾ ਸੈਟਅਪ ਲੱਗ ਗਿਆ ਸਾਡਾ।
ਹਾਂ ਦੇਖੋ ਜੀ, ਸੈਟਅਪ ਸਾਡਾ ਲੱਗ ਗਿਆ ਜੀ ਤੇ ਅਸੀਂ ਚਾਹ ਉਡੀਕਦੇ ਹਾਂ ਜੀ।
ਅਸੀਂ ਹੁਣ ਸਾਨੂੰ ਚਾਹ ਆਊਗੀ ਤਾਂ ਚਾਹ ਪੀਣੀ ਆ, ਤੇ ਅਸੀਂ ਖੜੇ ਆ ਹੁਣ।
ਮੈਂ ਤਾਂ ਡਰ ਗਿਆ ਸੀਗਾ ਵੀ ਕੋਈ ਰੌਣਕ ਹੀ ਦਿਖ ਨਹੀਂ, ਚਾਹ ਹੈ ਵੀ ਹੈ ਜਾਂ ਨਹੀਂ, ਪਰ ਕਹਿੰਦੇ ਹੌਸਲਾ ਇਹ ਦਿੱਤਾ,
ਅੱਜ ਉੱਥੇ ਚਾਹ ਵਾਲਾ, ਉਹ ਦੇਖੋ, ਉਹ ਚਾਹ ਵਾਲਾ ਹਾਲ ਹੁੰਦਾ ਜਿਹੜਾ, ਉਹ ਖਾਲੀ ਆ, ਉਹ ਖਾਲੀ ਆ। ਅੱਜ ਵੀ ਵੀਸੀ ਸਾਹਿਬ ਦੇ ਰੂਮ 'ਚ ਚਾਹ ਪੀਵਾਂਗੇ, ਫਿਰ ਪ੍ਰੋਗਰਾਮ ਸ਼ੁਰੂ ਕਰਾਂਗੇ।
ਪਰ ਸਾਨੂੰ ਹੌਸਲਾ ਇਹ ਦੇਤਾ ਜੀ ਵੀ ਹੈਗੀ ਆ, ਹੈਗੀ ਆ। ਪਕੌੜੇ ਮੰਗਾਏ ਵੇ ਨੇ ਤੇ
ਮੇਰੇ ਖਿਆਲ ਆ ਜਿਹੜੇ ਮੁੱਖ ਮਹਿਮਾਨ ਆ ਪਹੁੰਚ ਚੁੱਕੇ ਨੇ ਜੀ ਉੱਧਰ ਉਹਦੇ, ਤੇ ਅਸੀਂ ਹੁਣ ਦੇਖਦੇ ਹਾਂ ਵੀ ਕੀ ਬਣਦਾ। ਅੱਜ ਦਾ ਸਾਡਾ ਬਲੌਗ ਯੂਨੀਵਰਸਿਟੀ ਦਾ ਹੀ ਹੋਊਗਾ ਲਗਭਗ, ਲੋਕ ਕੰਮ ਹੋਣਗੇ।
ਆਹ ਦੇਖੋ ਜੀ ਤਿਆਰ ਆ ਜੀ ਆਪਣਾ ਪੂਰਾ।
ਘੋੜੇ ਤਿਆਰ ਕਰ ਲਏ। ਲਓ ਜੀ, ਕੰਮ ਕਾਰ ਕਰਕੇ ਹੋ ਗਏ ਵਿਹਲੇ, ਜਿੰਨੇ ਖੜੇ ਨੇ ਸਾਰੇ ਮੇਰੇ ਚੇਲੇ।
ਸਮੋਸੇ ਵੀ ਖਾ ਕੇ ਹੋ ਗਏ ਵਿਹਲੇ,
ਹਾਂ, ਤੇ ਹੁਣ ਆਓ ਮਿਊਜ਼ਿਕ ਵਾਲੇ ਮੁੰਡੇ ਆਏ ਨੇ ਸਾਡੇ ਨਾਲ ਅੱਜ ਨਵੇਂ। ਇੱਕ ਸਾਡੇ, ਹੈਲੋ ਪਲੀਜ਼, ਤੁਹਾਡਾ ਨੂਰਾਨੀ ਚਿਹਰਾ ਵੀਡੀਓ 'ਚ ਲੈ ਕੇ ਆਓ, ਚਮਕ ਪਵੇ, ਲਿਸ਼ਕੋਰ ਪਵੇ।
ਮੈਂ ਬੋਲਣਾ ਹੀ ਨਹੀਂ ਵੀਰਾ। ਬਹੁਤ ਘੈਂਟ ਕੰਮ ਕਰਦਾ ਬਈ, ਵੀਡੀਓ ਦਾ ਵੀਰਾ ਸਿਰਾ ਕਰਦਾ ਹੈ। ਵੀਰੇ ਨੇ ਅੱਜ ਕੱਲ੍ਹ ਵੀਡੀਓ ਭੇਜੀ, ਮੈਂ ਨਾਲ ਦੀ ਨਾਲ ਦੇ ਦੇਣਾ ਐਡਿਟ ਕਰਕੇ, ਪਰ ਪਾਉਂਦੇ ਹੀ ਨਹੀਂ।
ਹੈ ਨਾ।
ਹਾਂ,
2 ਦਿਨ ਪੋਡਕਾਸਟ ਕਰਦਾ
ਇੰਨੇ ਨਾ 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 ਨਾ
ਤੇ ਇਹ ਭੇਜਦੇ ਨੇ, ਇਹ ਭੇਜਦੇ ਨੇ ਨਾ।
ਇਹ ਮੈਂ ਨਾਲ ਦੀ ਨਾਲ ਐਡਿਟ ਕਰਕੇ ਦੇ ਦਿੰਦਾ ਹੁਣ।
ਸੁਣੋ, ਬਾਹਰ ਇਹ ਆ ਵੀਡੀਓ ਗਈ ਆ ਗਈ, ਇੰਨੇ ਕੁ ਪੰਪ ਬਹੁਤ ਨੇ ਕਿ ਹੋਰ ਦਈ ਹੈ। ਤੇ ਨਾ ਬਾਈ ਦੇਖੋ ਹੁਣ, ਹਾਂ ਸੱਚੋਂ ਸਾਡੇ ਨਾਲ ਵੀਰਾ ਜੁੜ ਗਿਆ ਹੁਣ। ਅੱਜ ਤੋਂ ਆਪਾਂ ਕੱਲ ਤੋਂ ਇੱਕ ਟੀਮ ਵਰਕ ਸ਼ੁਰੂ ਕਰਨਾ ਆ ਤੇ ਉਹ ਥੋੜਾ ਜਿਹਾ ਵਧੀਆ ਉਹ ਚ ਹੋਊਗਾ ਟੀਮ ਚੋਂ।
ਹਾਂ, ਟੀਮ ਚੋਂ ਕੱਢਣਾ ਕੌਣ ਆ ਹੁਣ?
ਉਹ ਆਪਣੇ ਆਪੇ ਜਾਈ ਜਾਂਦੇ ਨੇ, ਉਹਨੂੰ ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ।
ਟੀਕਾ ਨੂੰ ਰੱਬ ਦਾ ਜੀ ਆ, ਰੱਬ ਦਾ ਜੀ ਆ। ਆਹ ਲੱਛਣਾਂ ਕਰਕੇ ਇਹਨਾਂ ਨੂੰ ਕੋਈ ਯੂਨੀਵਰਸਿਟੀ ਨਹੀਂ ਵਾੜਦਾ, ਆਹੀ ਲੱਛਣਾਂ ਕਰਕੇ। ਆਹ ਨਾਲ ਚੰਗਾ ਭਲਾ ਗਿਆਨੀ ਧਿਆਨੀ ਦਾ ਦੱਸ, ਤੇ ਇਹਦਾ ਚੱਲ ਹੈ ਜਿਹੜਾ ਹੈ, ਇਹਦਾ ਜਿਹੋ ਜਿਹਾ ਹੈ, ਇਹਦਾ ਤਾਂ ਸਾਨੂੰ ਪਤਾ।
ਕਾਲ ਜੁਗਾ ਵੀਰੇ, ਕਾਲ ਜੁਗਾ,
ਕਾਲਾ ਜੋਗਾ ਦੇਖ।
ਕਾਲਾ ਜੁਗਾ ਉਹਦੇ ਮੈਂ ਪਾਗੇ ਨਹੀਂ ਕੀ ਆ
ਹਾਂ ਹੈਲੋ, ਹੁਣ ਕੀ ਹੋ ਗਿਆ? ਨਾ ਖੜ ਹੋਣਾ ਹੁਣ ਸਾਰਾ ਮੰਨ। ਹਾਂਜੀ ਸਰ, ਅੱਜ ਦੇ ਪ੍ਰੋਗਰਾਮ ਜਿਹੜਾ ਹੋਇਆ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਯਾਰ। ਮੈਂ ਤਾਂ ਪਹਿਲਾਂ ਇਹ ਪ੍ਰੋਗਰਾਮ ਰੱਖਿਆ ਜੀ ਚ ਨਾ ਚਾਹ ਨਾ ਪਾਣੀ, ਕੁਝ ਹੋਰ ਹੈ ਹੀ ਨਹੀਂ, ਰੋਟੀ ਤਾਂ ਦੂਰ ਦੀ ਗੱਲ ਹੈ। ਅਸੀਂ ਯਾਰ ਮੁੱਲ ਦੇ ਆ ਕੇ ਸਮੋਸੇ ਖਾਧੇ ਨੇ, ਐ ਥੋੜੀ ਹੁੰਦਾ ਯਾਰ।
ਘਾਟਾ ਪਿਆ,
ਸੈਮੀਨਾਰ ਕਰਾ ਰਹੇ ਹੋ ਤੁਸੀਂ ਯਾਰ, ਚਾਹ ਤਾਂ ਕਰੋ।
ਖਾਣ ਪੀਣ ਦਾ ਦੋ ਹਨਾ।
ਸਵੇਰੇ ਕਹਿੰਦੇ ਚਾਹ ਪਕਾਉਣੇ, ਕੱਲੀ ਸੁੱਕੀ ਚਾਹ ਇੱਥੋਂ ਕੰਟੀਨ ਚੋਂ ਲਿਆ ਕੇ ਦੇ ਦਿੱਤੀ।
ਤੁਸੀਂ ਅੱਜ ਇਹ ਮੈਚਿੰਗਾਂ ਕਿਹੜੇ ਹਿਸਾਬ ਨਾਲ ਕਰੀਆਂ ਜੀ? ਮਤਲਬ ਵੀ ਉੱਪਰ
ਯਾਰ ਨਵੇਂ ਲਿਆਂਦੇ ਸੀ ਕੱਪੜੇ, ਮੈਂ ਕਿਹਾ ਚੱਲ ਯੂਨੀਵਰਸਿਟੀ ਪਾ ਜਾਈਏ ਪਹਿਲੇ ਦਿਨ।
ਆਏ ਹਾਏ ਹਾਏ ਹਾਏ, ਦਾਨ ਹੋਏ ਨੇ, ਮੈਨੂੰ ਪਤਾ ਲੱਗਿਆ ਹੈ ਸਾਧੂ ਨੂੰ ਦਾਨ ਪਾਤਰ ਚਾਹੇ ਨੇ। ਇਹ ਕਿਹੜੀ ਚੀਜ਼ ਤੇ ਪੈਸੇ ਲੱਗੇ ਨੇ?
ਕੁਛ ਤਾਂ ਨਹੀਂ ਹੋਇਆ, ਜਿਹੜੀ ਪੈਸੇ ਲੱਗੇ ਨੇ। 1000 ਰੁਪਏ ਦਾ ਕੱਪੜਾ ਲਿਆ, 600 ਦੀ ਉੱਪਰ ਉਹ ਲਾ ਕੇ 1600 ਚ ਪੈਂਟ ਪਈ ਆ।
ਹੈਲੋ, ਨਵੀਂ ਲਿਆਤੀ ਆ, ਬੋਲਦਾ ਕਿੱਕਣਾ ਤੂੰ?
ਹਾਂ ਇਹ ਆ 1000 ਰੁਪਏ ਦੀ ਕੋਟੀ ਪੱਗ।
ਠੀਕ ਆ। ਹਾਏ ਹਾਏ, ਦੁਬਾਰਾ ਸੀ ਦੁਬਾਰਾ ਆ। ਤੇਰੀ ਸਮਾਈਲ ਨੇ ਮੈਨੂੰ ਕੀ ਲਿਆ ਹੋਇਆ, ਹੋਰ ਕੁਛ ਨਹੀਂ ਹੈ ਦੁਨੀਆ ਤੇ, ਹੋਰ ਕੁਛ ਨਹੀਂ, ਜਿਹੜੀ ਤੂੰ ਸਮਾਈਲ ਮਾਰਦਾ ਨਾ। ਹਾਏ ਹਾਏ, ਨਾ ਭੁਰ ਜਾਣਗੀਆਂ, ਭੁਰ ਜਾਣਗੀਆਂ। ਲਓ ਜੀ, ਸਰਹੰਦ ਦੀਆਂ ਅਲਜੀਆਂ ਫਲਜੀਆਂ ਜਗ੍ਹਾ, ਘੁੰਮਦੀਆਂ ਫਿਰਦੀਆਂ ਗੱਡੀਆਂ ਦੇ ਵਿੱਚ ਫਸਦੇ ਫਸਾਉਂਦੇ ਅਸੀਂ ਆਪਣੀ ਮੰਜ਼ਿਲ ਵੱਲ ਜਾ ਰਹੇ ਹਾਂ।
ਜਾਂ ਉਰੇ ਚੰਡੀਗੜ੍ਹ ਵਾਂਗ ਲੱਗਣ ਲੱਗ ਗਿਆ।
ਤੇ ਉਰੇ ਹਾਂ ਲਾਈਟਾਂ ਤੇ ਜਾਮ ਤਾਂ ਚੰਡੀਗੜ੍ਹ ਵਰਗਾ ਹੀ ਆ। ਲਓ ਗਾਈਜ਼ ਐਂਡ ਗਾਈਜ਼ ਨਹੀਂ, ਅਸੀਂ ਆਪ ਦੇ ਲਕਸ਼ ਵੱਲ ਜਾ ਰਹੇ ਹਾਂ।
ਗਾਜੀਆਂ ਗਾਜਣੀਆਂ ਹੈ।
ਹਾਂ, ਸੋ ਜੇ ਚਿੰਕਚੀ ਹੈ ਔਰ ਜੇ i20 ਹੈ।
ਗਲਾਸ ਲਾਈ।
ਆ ਹੈਗਾ ਐਪਲ ਵਾਚ ਦਾ ਉੱਪਰਲਾ।
ਉੱਪਰਲਾ ਵੀਰੇ ਕਿੰਨੇ ਨੰਬਰ ਆ ਜੀ?
ਇਹਦਾ ਵੀਰੇ ਪਤਾ ਨਹੀਂ ਮੈਨੂੰ
ਖੋਲਿਓ ਮਾੜਾ ਜਿਹਾ, ਬਾਅਦ ਚ ਦੇਖਿਓ ਕਿੰਨੇ ਨੰਬਰ।
ਕਿਹੜਾ ਲੋਡ ਆਉਂਦਾ।
ਇਹ ਅਲਟਰਾ ਆ। ਓਪੋ ਦਾ 1-2 ਦਿਨ ਤੱਕ ਲੈ ਲਿਓ, ਅੱਗੇ ਹੈ
ਕਿਹੜਾ ਲੈਣਾ ਜੀ?
49
ਜਿਹੜੀ ਆ ਮਤਲਬ ਸਾਲ 2 ਸਾਲ ਪਹਿਲਾਂ ਆਈ ਸੀ।
ਨਹੀਂ, ਹਾਂ, ਜਦ ਵੀ ਕਵਰ ਲੈਣਾ ਹੋਗੇ ਫਿਰ ਲੈ ਜਾਓ।
49 mm।
ਬਸ ਸਹੀ ਨੇ ਬਾਈ।
ਕਰਤੀਆਂ ਵਧਾਈਆਂ।
ਕਰਨੀਆਂ ਪੈ ਗਈਆਂ ਜੀ, ਲੋਕ ਕਿੱਦਾਂ ਦੇ ਤਾਨੇ ਹੀ ਮਾਰੀ ਜਾਂਦੇ ਨੇ। ਇਹ ਆ ਗਏ ਜੀ,
ਹੈਲੋ, ਵਾਓ
ਠੀਕ ਹੈ ਜੀ। ਆ ਇਹਦੀ ਬਾਕੀ ਅਸੈਸਰੀ ਹੈ ਜੀ, ਇਹ ਆਪਾਂ ਫਿਰ ਸਟੂਡੀਓ ਜਾ ਕੇ ਚੈੱਕ ਕਰਾਂਗੇ।
ਜੀ, ਕਰਤੀ ਪਾਰਟੀ। ਅਸੀਂ ਲਿਆਏ, ਕੀ ਲਿਆਏ? ਆਹਾ, ਠੀਕ ਆ, ਡਿਜੀਟੈਕ ਦੇ ਆ ਕੁੜੀ ਜਿਹੇ ਵਾਲੇ ਮਾਈਕ ਹਨਾ।
ਚੱਕ ਦੀ ਗਰੀਬੀ।
ਤੇ ਅੱਜ ਗਰੀਬੀ ਚੱਕ ਦਿੱਤੀ ਆ। ਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮਾਈਕ ਲੈ ਕੇ ਸਰ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਦੇਖੋ ਜੀ, ਖਾਸੇ ਦਿਨ ਤੋਂ ਹੀ ਅਸੀਂ ਫਿਰਦੇ ਜੀ, ਅੱਜ ਖਰੀਦ ਲੈਣੀ, ਗਰੀਬੀ ਚੱਕਦੇ, ਅੱਜ ਅਸੀਂ ਅਮੀਰ ਹੋ ਗਏ ਜੀ। ਕੱਲ ਤੁਹਾਨੂੰ ਆਵਾਜ਼ ਮੈਂ ਕਹਿੰਦਾ ਇੱਕ ਨੰਬਰ, ਮੈਂ ਸ਼ੋਰ ਸ਼ੂਰ ਤਾਂ ਸੀ ਸ਼ਾਂਤ ਕਰ ਦੇਣੇ ਨੇ।
ਸੋ ਜਾ ਕੇ ਹੁਣ ਤੁਹਾਨੂੰ ਇਹਦੀ ਅਨਬਾਕਸਿੰਗ ਦਿਖਾਉਂਦੇ ਆ ਅਸੀਂ।
ਇੱਕ ਵਾਰ ਦਿਖਾਤੀ ਆ ਜੀ,
ਲੰਘ ਜਾਓ ਸਰ, ਲੰਘ ਜਾਓ, ਤੁਹਾਡੀ ਸੜਕ ਆ, ਤੁਸੀਂ ਗੱਡੀ ਬੜੀ ਲਈ ਆ, ਸਾਡਾ ਤਾਂ 70-80 ਹਜ਼ਾਰ ਦਾ ਸਾਰਾ ਹੀ, ਤੁਹਾਡੀ 2.5-3 ਲੱਖ ਦੀ ਆ, ਇਹੀ ਵੱਜੂ ਬਸ ਇਹ 'ਚ। ਆਹ ਲਓ ਜੀ।
ਇੱਕ ਵਾਰ ਤੁਹਾਨੂੰ ਛੋਟੀ ਅਨਬਾਕਸਿੰਗ ਦਿਖਾਤੀ ਆ ਜੀ। ਹੁਣ ਦੂਜੀ ਹੁਣ ਤਰੀਕੇ ਨਾਲ ਕਰਾਂਗੇ ਜੀ।
ਹਾਂ, ਹੁਣ ਵੱਡੀ ਅਨਬਾਕਸਿੰਗ ਜਾ ਕੇ।
ਪਹਿਲਾਂ ਜੀ ਪਾਰਟੀ ਕਰਾਂਗੇ ਜੀ, ਭੁੱਖ ਬਹੁਤ ਲੱਗੀ ਆ ਜੀ।
ਹਾਂ ਬਿਲਕੁਲ, ਹਾਂ, ਉਹਨੇ ਕਮਾਏ ਨੇ ਜਿੰਨੇ ਉਡਾ ਤੇ ਅੱਜ।
ਸਤਿ ਸ਼੍ਰੀ ਅਕਾਲ। ਦਾ ਦੇ ਉਹ ਕੋਈ ਚੱਕਰ ਨਹੀਂ, ਇਹ ਹੁਣ ਲੌਂਗ ਟਾਈਮ ਹੋ ਗਿਆ ਨਾ ਜੀ।
ਬਿਲਕੁਲ ਬਿਲਕੁਲ, ਇਹ ਹੁਣ ਸਵਾ ਸਵਾ ਆਪਾਂ ਨੂੰ ਕੰਮ ਦੂ ਵਧੀਆ, ਸਭਾ ਤੋਂ ਬਾਅਦ ਵੀ ਕੰਮ, ਮੇਨ ਕੰਮ ਇਹਦਾ ਸਭਾ ਚ ਹੈ।
ਮੈਂ ਹਾਂ ਬਾਅਦ ਚ ਵੀ ਹੈਗਾ, ਕੱਲ ਤੋਂ ਹੀ ਕੰਮ ਸਟਾਰਟ ਹੈ ਇਹਨਾਂ ਦਾ।
ਹਾਂ ਹਾਂ, ਤੁਹਾਨੂੰ ਅਸੀਂ ਜਾ ਕੇ ਦਿਖਾਉਣੇ ਆ ਜੀ ਬਾਕੀ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪੇਸ਼ ਨੇ ਡਿਜੀਟੈਕ ਦੇ। ਹਾਂ, ਅਜੇ ਲਓ ਜੀ। ਹਾਂਜੀ, ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਇਹਦੀ ਅਨਬਾਕਸਿੰਗ।
ਲਓ ਜੀ,
ਕਿੰਨੇ ਦੇ ਆਏ ਨੇ ਇਹ?
ਇਹ ਚੀਜ਼ਾਂ ਨਹੀਂ ਪੁੱਛੀ ਦੀਆਂ ਹੁੰਦੀਆਂ, ਮੈਂ ਚੀਜ਼ ਲਿਆਂਦੀ ਨਾ।
ਹਾਂ ਜੀ, ਆ ਗਈ, ਘਰ ਦੀ ਚੀਜ਼ ਬਣ ਗਈ।
ਲਓ ਜੀ,
ਠੀਕ ਆ ਜੀ, ਦਰਸ਼ਨ ਕਰੋ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲਓ ਜੀ, ਅੱਜ ਸ਼ਬਦ ਰੂਪ ਪ੍ਰੋਡਕਸ਼ਨ ਹਾਊਸ ਇੱਕ ਨਵੀਂ ਚੀਜ਼ ਐਡ ਕਰਨ ਲੱਗੇ ਆ ਤੇ ਇਹਦੀ ਅਨਬਾਕਸਿੰਗ ਹੋ ਰਹੀ ਆ ਜੀ।
ਹੁਣ ਆਪਾਂ ਇਹਨੂੰ ਹੀ ਉਹ ਕਰਦੇ ਹਾਂ ਜੀ।
ਦੇਖੋ, ਇਹਦਾ ਜਿਹੜਾ ਕੇਸ ਆ। ਸੋ ਇਸ ਤੋਂ ਬਾਅਦ ਆ ਇਹਨੂੰ ਕੀ ਕਹਿ ਸਕਦੇ ਆ, ਇਹਨੂੰ ਕੀ ਕਹਿੰਦੇ ਹੁੰਦੇ ਨੇ ਵੀਰੇ?
ਇਹ ਬੁੜੀ ਦੇ ਵਾਲ ਜਿਹੇ ਨੇ ਜੀ।
ਵਾਲ।
ਇਹ ਜੀ ਆਏਂ ਜੀ,
ਹਾਂ, ਐ ਇਹ ਕਾਹਦੇ ਵਾਲੇ ਨੇ? ਚੁੰਬਕ ਵਾਲੇ?
ਇਹ ਨਹੀਂ ਜੀ, ਇਹ ਆਏਂ ਜੀ।
ਹਾਂ, ਲੱਗ ਗਏ। ਲਓ ਜੀ, ਬਣ ਗਈ ਗੱਲਬਾਤ।
ਠੀਕ ਹੈ ਜੀ। ਤੇ ਆਹ ਇਹਦਾ ਰਿਸੀਵਰ ਹੈ ਜੀ, ਆਹ ਦੂਜਾ ਟਰਾਂਸਮੀਟਰ ਹੈ ਜੀ।
ਇਹਦਾ ਰਿਸੀਵਰ ਹੈ ਜੀ, ਇਹ ਫੋਨ 'ਚ ਲੱਗੂਗਾ। ਹਾਂ ਜੀ,
ਤੇ ਉਹ ਤੋਂ ਬਾਅਦ ਚੀਜ਼ਾਂ ਤਾਂ ਇੱਥੇ ਪਈਆਂ ਨੇ।
ਠੀਕ ਹੈ। ਹਾਂ, ਅਸਲੀ।
ਆਹ ਚਾਰਜਰ ਹੈ ਜੀ, ਇਹ ਦੋ ਨੇ,
ਠੀਕ ਹੈ ਜੀ।
ਸਿੰਗਲ ਹੋਊਗਾ।
ਨਹੀਂ ਨਹੀਂ, ਇੱਕ ਟਾਈਮ ਤੇ ਕਹਿੰਦੇ ਦੋ ਦੋ ਕਰ ਸਕਦੇ ਹਾਂ।
ਅੱਛਾ, ਇੱਕ ਟਾਈਮ ਤੇ ਦੋ ਦੋ ਮਾਈਕ ਇਕੱਠੇ ਮਾਈਕ ਚਾਰਜ ਕਰਨ ਨੂੰ।
ਇਹ ਤਰੱਕੀ ਕਰ ਲਈ ਡੀਜੀਟੈਕ ਵਾਲਿਆਂ ਨੇ, ਹਨਾ।
ਹਾਂ।
ਤੇ ਆ ਜੀ ਇਹ ਉਹੀ ਹੈ ਜੀ, ਇਹ ਕੇਬਲ ਹੈ ਜੀ।
ਕਿਹੜੀ? ਇਹ ਮਤਲਬ ਜੇ ਕੇਬਲ ਆਪਾਂ ਮਾਈਕ 'ਚ ਯੂਜ਼ ਕਰਨਾ ਹਨਾ, ਇਹ ਦੋ ਨੇ ਵੀ।
ਹਾਂਜੀ ਬਿਲਕੁਲ ਜੀ, ਮਾਈਕ 'ਚ ਕਰਨੀ ਆ, ਕੈਮਰੇ 'ਚ ਕਰਨੀ ਆ, ਦੋਨਾਂ ਦੀ ਉਹ ਹੈ।
ਹੂੰ।
ਤੇ ਪਲੱਸ ਆ C2C port ਹੈ ਜੀ।
ਹਾਂ ਜੀ। ਓਕੇ, ਵੀ ਜੇ ਫੋਨ ਚਲਾਉਣਾ।
ਇਹ C2 lightning ਆ, ਜਿਹੜਾ ਆਪਣੇ ਆਈਫੋਨ 14 Pro ਤੱਕ ਲੱਗਦਾ ਗਾ ਮਹਿੰਗਿਆਂ 'ਚ, ਉਹਨਾਂ 'ਚ C2C ਲੱਗਦਾ।
ਆਈਫੋਨ ਚਲਾਦਾ। ਮਹਿੰਗਿਆਂ 'ਚ। 16 'ਚ ਕੀ ਲੱਗਦਾ ਫਿਰ? ਉਹ ਸੀ 'ਤੇ ਆ ਗਏ।
ਹੁਣ 15 ਤੋਂ ਸਟਾਰਟ ਹੋ ਕੇ C ਤੇ ਹੀ ਨੇ।
ਓਕੇ ਜੀ।
ਨਾਲ ਸਾਨੂੰ ਹੈੱਡਫੋਨ ਵੀ ਮਿਲੇ ਨੇ।
ਦੋ ਜੋੜਾ ਇੱਕੋ ਹੀ ਆ।
ਨਹੀਂ ਇੱਕੋ ਹੈ ਜੀ, ਇਹ ਇੱਕ ਨੇ ਜੀ, ਇਹ ਇੱਕ ਨੇ ਜੀ, ਨਹੀਂ ਦੋ ਨੇ ਜੀ, ਦੋ ਹੈੱਡਫੋਨ ਮਿਲੇ ਨੇ ਜੀ।
ਦੋ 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 ਹੈੱਡਫੋਨ ਨੇ, ਇੱਕ ਤੇਰਾ ਇੱਕ ਮੇਰਾ।
ਹਾਂ ਜੀ, ਇਹ ਆਪਾਂ ਵੀ ਸੁਣ ਵੀ ਸਕਦੇ ਹਾਂ ਵੀ ਇਹਦੇ 'ਚ ਲੱਗਣਗੇ ਇਹ।
ਵੀ ਕੀ ਬੋਲਦੇ ਆ। ਹਾਂਜੀ ਹਾਂ ਹਾਂ, ਇਹ 'ਚ ਆਪਸ਼ਨ ਉੱਪਰ
ਇਹ ਹੋ ਗਈ ਜੀ, ਆਹ ਹੈਗੀ ਹੈ ਜੀ।
ਹੈਗੀ ਆਪਸ਼ਨ ਇਹ 'ਚ।
ਹਾਂ ਜੀ, ਆਹ ਦੇਖੋ ਜੀ।
ਹੂੰ
ਤੇ ਬਾਕੀ ਕੋਈ ਨਹੀਂ, ਇਹਨਾਂ ਦੀ ਆਪਾਂ ਹੁਣ ਚਲੋ ਮਹਾਰਾਜ ਨੇ ਕਿਰਪਾ ਕਰੀ, ਆਪਾਂ ਕਿੰਨੇ ਦਿਨ ਤੋਂ ਸੋਚ ਰਹੇ ਸੀਗੇ ਲਿਆਂਦੇ, ਤੇ ਇਹਨਾਂ ਦੀ ਕੀ ਕਹਿੰਦੇ ਹੁੰਦੇ ਨੇ ਟੈਸਟਿੰਗ, ਹਾਂ ਟੈਸਟਿੰਗ ਆਪਾਂ ਕੱਲ੍ਹ ਤੋਂ ਸਟਾਰਟ ਕਰਦੇ ਹਾਂ।
ਹੂੰ।
ਅੱਜ ਦਾ ਚਲੋ ਲਿਆਂਦੇ ਆਹੀ ਬਹੁਤ।
ਅੱਜ ਸਿਰਫ ਇਹਦੀ ਅਨਬਾਕਸਿੰਗ ਆ।
ਹਾਂ ਕੱਲ੍ਹ ਤੋਂ ਫਿਰ ਉਹ ਜਾ ਯਾਰ,
ਠੀਕ ਹੈ ਜੀ। ਹਾਂ ਹਾਂ, ਚਲੋ ਚਲੋ, ਬੰਦ ਨਹੀਂ ਕਰਿਆ ਕੁਛ ਵੀ।
ਕੱਲ੍ਹ ਤੋਂ ਫਿਰ ਤੁਸੀਂ ਆਪੇ ਹਿਸਾਬ ਲਾ ਲਿਓ ਸਾਡੀ ਵੋਇਸ ਦੇਖ ਕੇ ਵੀ ਫਰਕ ਪਿਆ ਜਾਂ ਨਹੀਂ, ਪੈਸੇ ਲਾਉਣ ਦਾ ਕੋਈ ਫਾਇਦਾ ਹੋਇਆ ਜਾਂ ਨਹੀਂ।
ਹੂੰ ਹੂੰ।
ਯੈਸ
ਠੀਕ ਹੈ ਜੀ। ਮਤਲਬ ਹੁਣ ਖੁਸ਼ੀ ਹੈ, ਖੁਸ਼ੀ ਮਨ ਕੇ ਅੰਦਰ, ਮਨ ਮੇ ਲੱਡੂ
ਯਾਰ, ਖੁਸ਼ੀ ਵੀ ਹੋਊਗੀ ਯਾਰ, ਪੈਸੇ ਲਾ ਕੇ ਦੱਸ ਫੇਰ ਉਹੀ ਗੱਲਾਂ।
ਮਨ ਮੇ ਲੱਡੂ ਫੂਟਾ।
ਗੱਲ ਪੈਸੇ ਦੀ ਗੱਲ ਇਹ ਹੈ ਜੀ, ਨਵਾਂ ਮੈਂਬਰ ਜੁੜ ਗਿਆ ਜੀ ਤੇ ਤਰੱਕੀ ਕਰ ਲਈ ਆਪਾਂ।
ਹਾਂ। ਹੁਣ ਇਹਦੇ ਕੋਲ ਲੈ ਕੇ ਆਉਣਾ ਡੰਡਾ ਜਿਹਾ।
ਹਾਂ ਹੁਣ ਉਹ ਲੈ ਕੇ ਆਉਣਾ ਹੈ, ਪੱਤਰਕਾਰੀ ਵੀ ਕਰਨੀ ਆ, ਸਾਰਾ ਕੁਝ ਹੋਊਗਾ ਇਹਨਾਂ ਦਾ ਹੁਣ।
ਪੱਤਰਕਾਰੀ ਵੀ ਕਰਨੀ ਆਪਾਂ ਨਾ ਪੱਤਰਕਾਰੀ। ਹੂੰ।
ਹੁਣ ਜਿਹੜੇ ਸਾਨੂੰ ਕਹਿੰਦੇ ਸੀ ਨਾ ਵੀ ਤੁਸੀਂ ਗੁੱਡ ਕੁਆਲਿਟੀ ਦਾ ਮਾਈਕ ਖਰੀਦੋ, ਅਸੀਂ ਖਰੀਦ ਲਿਆ ਜੀ।
ਹਾਂ, ਗੁੱਡ ਕੁਆਲਿਟੀ ਦਾ ਮਾਈਕ।
ਉਹ ਹੁਣ ਉਹ ਸਮਝੇ ਗਏ ਹੋਣਗੇ ਜੀ ਉਹ ਕੌਣ ਨੇ ਜੀ, ਉਹ ਦੇਖਦੇ ਹੋਣਗੇ ਤੇ ਪੱਕਾ ਉਹ।
ਹਾਂ, ਉਹ ਕਮੈਂਟ ਕਰਨਗੇ।
ਤੇ ਆਪਾਂ ਫੇਰ ਇਹਨੂੰ ਪੈਕ ਕਰ ਦਿੰਦੇ ਹਾਂ, ਕੱਲ੍ਹ ਨੂੰ ਆ ਕੇ ਕੱਢਾਂਗੇ।
ਹਾਂ ਜੀ। ਉਹ ਚੀਜ਼ ਸੋਹਣੀ ਆ।
ਚੀਜ਼ ਤਾਂ ਚਲੋ ਇਹ ਡੀਟੈਕ ਵਾਲੇ ਮਾੜੀ ਬਣਾਉਂਦੇ ਹੀ ਨਹੀਂ ਹੈਗੇ, ਬਾਕੀ ਠੀਕ ਹੈ।
ਹੂੰ। ਜੀ ਟੈਕ ਬ੍ਰਾਂਡ ਕਾ ਨਾਮ। ਇੱਥੇ ਫਿਰ ਅੱਜ ਆਪਾਂ ਅੱਜ ਦਾ ਬਲੌਗ ਆ ਜਿਹੜਾ ਸ਼ੁਭ ਸਮਾਪਤੀ ਕਰਦੇ ਹਾਂ।
ਹਾਂਜੀ, ਤੇ ਅੱਜ ਹੈਗਾ ਆਪਣਾ 9ਵਾਂ ਦਿਨ, ਹਨਾ।
ਹਾਂ, ਨੌਵਾਂ ਦਿਨ ਆ।
ਲਓ ਜੀ, 30 ਦਿਨ ਦੇ ਵਿੱਚੋਂ 9 ਦਿਨ ਕਿਵੇਂ ਲੰਘ ਗਏ ਪਤਾ ਨਹੀਂ ਲੱਗਿਆ ਜੀ। ਤੇ ਅੱਜ ਇਹਨਾਂ ਦੀ ਅਨਬਾਕਸਿੰਗ ਤੋਂ ਬਾਅਦ ਨਹੀਂ ਦੁਬਾਰਾ ਪੈਕਿੰਗ ਨਾਲ ਆਪਾਂ ਬਲੌਗ ਨੂੰ ਕਰਦੇ ਹਾਂ ਇੱਥੇ ਐਂਡ।
ਹੂੰ ਹੂੰ।
ਮੈਂ ਸੁਖਚੈਨ ਸਿੰਘ, ਕੈਮਰਾਮੈਨ ਜਗਦੀਪ ਸਿੰਘ ਦੇ ਨਾਲ ਇੱਕ ਵਾਰ ਫੇਰ ਤੋਂ, ਹਾਂ ਫਤਿਹਗੜ੍ਹ ਸਾਹਿਬ ਤੋਂ ਅਸੀਂ ਜੀ ਆਉਣ ਵਾਲੇ 21 ਦਿਨ।
<laughs> ਸ਼ਬਦ ਰੂਪ ਪ੍ਰੋਡਕਸ਼ਨ ਫਤਿਹਗੜ੍ਹ ਸਾਹਿਬ। ਹੂੰ
ਤੇ ਹਾਂ ਇੱਕ ਚੀਜ਼ ਮੇਨ ਹੋਰ, ਕੱਲ੍ਹ ਤੋਂ ਅਸੀਂ ਇੱਕ ਪ੍ਰੋਜੈਕਟ ਤੇ ਲੱਗੇ ਹਾਂ ਕੰਮ ਕਰਨ।
ਹੂੰ।
ਸਾਡੇ ਨਾਲ ਇੱਕ ਵੀਰਾ ਵੀ ਹੈ ਗਗਨ, ਗਗਨ ਕੋਟਲਾ।
ਹਾਂਜੀ। ਹੂੰ। ਹੂੰ।
ਤੇ ਉਹ ਛੇਤੀ ਇੱਕ ਚਲੋ ਕੋਸ਼ਿਸ਼ ਕਰਾਂਗੇ ਵਧੀਆ, ਉਹ 'ਤੇ ਇੱਕ ਵਧੀਆ ਚੀਜ਼ ਲੈ ਕੇ ਆ ਰਹੇ ਹਾਂ, ਉਹ ਕੱਲ੍ਹ ਤੋਂ ਸਟਾਰਟ ਕਰਾਂਗੇ।
ਸਿੰਗਰ। ਹੂੰ। ਹੂੰ।
ਉਮੀਦ ਹੈ ਵੀ ਆਉਣ ਵਾਲੀ ਉਹ ਦਸੰਬਰ ਦੇ 10 ਕੁ ਤਰੀਕ ਤੱਕ ਆਪਾਂ ਉਹਨੂੰ ਰਿਲੀਜ਼ ਕਰਾਂਗੇ।
ਹੂੰ।
ਤੇ ਬਸ ਤੁਸੀਂ ਜੁੜੇ ਰਹੋ, ਇੱਦਾਂ ਹੀ ਪਿਆਰ ਦਿੰਦੇ ਰਹੋ ਸਾਨੂੰ, ਠੀਕ ਹੈ ਜੀ, ਕਿਉਂਕਿ ਤੁਹਾਡੇ ਸਪੋਰਟ ਤੋਂ ਬਿਨਾਂ ਅਸੀਂ ਕੁਛ ਨਹੀਂ ਹੈਗੇ।
ਸਾਰੇ ਚੈਨਲਾਂ 'ਤੇ। ਹੂੰ।
ਸਪੋਰਟ ਦੀ ਬਹੁਤ ਲੋੜ ਹੈ। ਤੇ ਆ ਫੇਰ ਇਕੱਠਾ ਕਰਤਾ ਜੀ ਆਪਾਂ।
ਜੀ।
ਤੇ ਚਲੋ ਜੀ, ਇੱਥੇ ਹੀ ਆਪਾਂ ਕਰਦੇ ਹਾਂ ਆਪਣੇ ਅੱਜ ਦੇ ਵਲੌਗ ਦੀ ਸਮਾਪਤੀ।
ਹੂੰ। ਹੂੰ।
ਧੰਨਵਾਦ।